ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਨਿਰਮਲ ਕੁਮਾਰ। Dussehra ਵਿੱਚ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ, ਪੁਲਿਸ ਵੱਲੋਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਸਾਡੇ ਨਾਲ ਡੀਐਸਪੀ ਸਤਵੀਰ ਸਿੰਘ ਬੈਂਸ, ਉਹਨਾਂ ਤੋਂ ਲੈਣੇ ਪੂਰੀ ਜਾਣਕਾਰੀ। ਸਰ, ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਤੇ ਸਵਾਗਤ ਹੈ। ਸਰ, ਜੋ Dussehra ਵਿੱਚ ਕਤਲ ਹੋਇਆ ਸੀ, ਕੀ ਪੂਰਾ ਮਾਮਲਾ ਸੀ ਜੀ?
ਜੀ, ਦੋ ਅਕਤੂਬਰ ਨੂੰ Dussehra ਵਾਲੇ ਦਿਨ ਬਰਨਾਲੇ ਦੇ Dussehra ਗਰਾਊਂਡ ਦੇ ਬਾਹਰ ਰਾਤ ਨੂੰ ਇੱਕ ਵਾਰਦਾਤ ਹੋਈ ਸੀ, ਜਿਹਦੇ ਵਿੱਚ ਦੋ ਗੁੱਟਾਂ ਦੀ ਆਪਸ 'ਚ ਲੜਾਈ ਹੋ ਗਈ ਸੀ ਨੌਜਵਾਨਾਂ ਦੀ, ਅਤੇ ਇਹਦੇ ਵਿੱਚ ਇੱਕ ਨੌਜਵਾਨ ਹੀਰਾ ਸਿੰਘ ਵਾਸੀ ਬਰਨਾਲਾ, ਇਹਦੀ ਮੌਤ ਹੋ ਗਈ ਸੀ। ਅਤੇ ਇਹ ਘਟਨਾ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਫ ਆਈ ਆਰ ਨੰਬਰ ਚਾਰ ਸੌ ਉਣੰਜਾ ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ ਅਤੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀਆਂ ਦੀ ਭਾਲ ਜਾਰੀ ਕਰਤੀ ਸੀ। ਸਾਡੇ ਥਾਣਾ ਸਿਟੀ ਬਰਨਾਲਾ ਦੀ ਪੁਲਿਸ ਨੂੰ ਇਹਦੇ ਵਿੱਚ ਵਧੀਆ ਕਾਮਯਾਬੀ ਹਾਸਲ ਹੋਈ ਆ। ਇਹਨਾਂ ਨੇ ਅਠਤਾਲੀ ਘੰਟਿਆਂ ਦੇ ਵਿੱਚ ਹੀ ਵੱਖ-ਵੱਖ ਟੀਮਾਂ ਨੇ through C C T V camera checking ਦੇ ਇਹ ਦੋਸ਼ੀ ਜਿਹੜੇ ਟਰੇਸ ਕਰ ਲਏ ਨੇ। ਇਹ ਵਾਰਦਾਤ ਦੇ ਵਿੱਚ ਤਿੰਨ ਦੋਸ਼ੀ ਜਿਹੜੇ ਮੁੱਖ ਸ਼ਾਮਲ ਸੀ, ਕੁਲਵਿੰਦਰ ਸਿੰਘ, ਬਲਜਿੰਦਰ ਸਿੰਘ ਅਤੇ ਦਿਲਪ੍ਰੀਤ ਸਿੰਘ, ਇਹ ਤਿੰਨੇ ਸੇਖੇ ਪਿੰਡ ਦੇ ਰਹਿਣ ਵਾਲੇ ਆ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫਰਦਰ ਇਹਨਾਂ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਅਤੇ ਫਰਦਰ ਜਿਹੜੀ ਹੈ ਤਫਤੀਸ਼ ਕੀਤੀ ਜਾਏਗੀ।
ਸਰ, ਮੇਨ ਕਾਰਨ ਕੀ ਰਿਹਾ ਜੀ?
ਇਹ ਜੀ ਮੇਨ ਕਾਰਨ, ਜਦੋਂ ਇਹ ਮੇਲੇ ਦੇ ਵਿੱਚ ਘੁੰਮ ਰਹੇ ਸੀ, ਇਹ ਪਹਿਲਾਂ ਮੇਨ ਲੜਾਈ ਤੋਂ ਪਹਿਲਾਂ ਥੋੜ੍ਹੀ ਇਹਨਾਂ ਦੀ ਕਹਾ ਸੁਣੀ ਹੋਈ ਸੀ, ਜਿਹਦੇ ਵਿੱਚ ਕਿ ਮ੍ਰਿਤਕ ਜਿਹੜਾ ਹੀਰਾ ਸਿੰਘ ਆ, ਉਹਦਾ ਕਜ਼ਨ ਹੈ ਇੱਕ ਗੁਰਦਾਸ ਸਿੰਘ, ਉਹਦੀ ਲੜਾਈ ਹੋਈ ਸੀ ਇਹ ਸੇਖੇ ਵਾਲੀ ਜਿਹੜੀ ਪਾਰਟੀ ਹੈ ਇਹਦੇ ਵਿੱਚ ਬਲਜਿੰਦਰ ਸਿੰਘ ਦੇ ਨਾਲ। ਜਿਹੜਾ ਬਲਜਿੰਦਰ ਸਿੰਘ ਹੈ, ਇਹਨੇ ਉਹਦੀ ਕੁੱਟਮਾਰ ਕਰਤੀ ਸੀ ਗੁਰਦਾਸ ਸਿੰਘ ਦੀ, ਅਤੇ ਬਾਅਦ ਦੇ ਵਿੱਚ ਜਦੋਂ ਮੇਲਾ ਖਤਮ ਹੋ ਗਿਆ ਸ਼ਾਮ ਨੂੰ, ਅਤੇ ਇਹ ਜਿਹੜਾ ਗੁਰਦਾਸ ਹੈ ਇਹਨੇ ਆਪਣੇ ਨਾਲ ਹੋਰ ਮੁੰਡੇ ਇਕੱਠੇ ਕਰਕੇ ਅਤੇ ਉਹਨਾਂ ਨਾਲ ਦੁਬਾਰਾ ਜਿਹੜਾ ਉਹਨਾਂ ਨਾਲ ਟਾਈਮ ਬੰਨ੍ਹਿਆ ਲੜਨ ਵਾਸਤੇ। ਉਹਦੇ ਵਿੱਚ ਉਸ ਟਾਈਮ 'ਤੇ ਜਿਹੜਾ ਹੀਰਾ ਸਿੰਘ ਹੈ ਉਹ ਵੀ ਉਹਦੇ ਨਾਲ ਆ ਗਿਆ ਸੀ, ਅਤੇ ਜਦੋਂ ਫਿਰ ਲੜਾਈ ਦੁਬਾਰਾ ਹੋਈ ਹੈ, ਜਿਹਦੇ ਵਿੱਚ ਗੁਰਦਾਸ ਸਿੰਘ ਨੇ ਨਾਲ ਜਾ ਕੇ ਲੜਿਆ, ਉੱਥੇ ਇਹ ਜਦੋਂ ਆਪਸ 'ਚ ਲੜੇ ਨੇ ਤਾਂ ਜਿਹੜਾ ਕੁਲਵਿੰਦਰ ਸਿੰਘ ਸੀ ਇਹਦੇ ਕੋਲੇ ਇੱਕ ਖੰਜਰ ਸੀ, ਇਹਨੇ ਉਹ ਖੰਜਰ ਦਾ ਵਾਰ ਹੀਰਾ ਸਿੰਘ ਦੇ ਕਰ ਦਿੱਤਾ, ਜੋ ਉਹਦੀ ਵੱਖੀ ਦੇ ਉੱਤੇ ਵਾਈਟਲ ਪਾਰਟ 'ਤੇ ਲੱਗਿਆ ਅਤੇ ਉਹਦੀ ਮੌਤ ਹੋ ਗਈ ਮੌਕੇ 'ਤੇ।
ਸਰ, ਪਹਿਲੇ ਵੀ ਮਾਮਲੇ ਦਰਜ ਹੈਗੇ ਇਹਨਾਂ 'ਤੇ?
ਨਹੀਂ, ਇਹਨਾਂ ਦੇ ਉੱਤੇ ਜੋ ਹੁਣ ਤੱਕ ਚੈੱਕ ਕੀਤਾ ਪਹਿਲਾਂ ਇਹਨਾਂ 'ਤੇ ਕੋਈ ਪਰਚਾ ਦਰਜ ਨਹੀਂ ਹੈਗਾ।
ਇਹ ਸਨ ਡੀਐਸਪੀ ਸਤਵੀਰ ਸਿੰਘ ਬੈਂਸ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਦੈਨਿਕ ਸਵੇਰਾ ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਨਿਰਮਲ ਕੁਮਾਰ। Dussehra ਵਿੱਚ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ, ਪੁਲਿਸ ਵੱਲੋਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਸਾਡੇ ਨਾਲ ਡੀਐਸਪੀ ਸਤਵੀਰ ਸਿੰਘ ਬੈਂਸ, ਉਹਨਾਂ ਤੋਂ ਲੈਣੇ ਪੂਰੀ ਜਾਣਕਾਰੀ। ਸਰ, ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਤੇ ਸਵਾਗਤ ਹੈ। ਸਰ, ਜੋ Dussehra ਵਿੱਚ ਕਤਲ ਹੋਇਆ ਸੀ, ਕੀ ਪੂਰਾ ਮਾਮਲਾ ਸੀ ਜੀ?
ਜੀ, ਦੋ ਅਕਤੂਬਰ ਨੂੰ Dussehra ਵਾਲੇ ਦਿਨ ਬਰਨਾਲੇ ਦੇ Dussehra ਗਰਾਊਂਡ ਦੇ ਬਾਹਰ ਰਾਤ ਨੂੰ ਇੱਕ ਵਾਰਦਾਤ ਹੋਈ ਸੀ, ਜਿਹਦੇ ਵਿੱਚ ਦੋ ਗੁੱਟਾਂ ਦੀ ਆਪਸ 'ਚ ਲੜਾਈ ਹੋ ਗਈ ਸੀ ਨੌਜਵਾਨਾਂ ਦੀ, ਅਤੇ ਇਹਦੇ ਵਿੱਚ ਇੱਕ ਨੌਜਵਾਨ ਹੀਰਾ ਸਿੰਘ ਵਾਸੀ ਬਰਨਾਲਾ, ਇਹਦੀ ਮੌਤ ਹੋ ਗਈ ਸੀ। ਅਤੇ ਇਹ ਘਟਨਾ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਫ ਆਈ ਆਰ ਨੰਬਰ ਚਾਰ ਸੌ ਉਣੰਜਾ ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ ਅਤੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀਆਂ ਦੀ ਭਾਲ ਜਾਰੀ ਕਰਤੀ ਸੀ। ਸਾਡੇ ਥਾਣਾ ਸਿਟੀ ਬਰਨਾਲਾ ਦੀ ਪੁਲਿਸ ਨੂੰ ਇਹਦੇ ਵਿੱਚ ਵਧੀਆ ਕਾਮਯਾਬੀ ਹਾਸਲ ਹੋਈ ਆ। ਇਹਨਾਂ ਨੇ ਅਠਤਾਲੀ ਘੰਟਿਆਂ ਦੇ ਵਿੱਚ ਹੀ ਵੱਖ-ਵੱਖ ਟੀਮਾਂ ਨੇ through C C T V camera checking ਦੇ ਇਹ ਦੋਸ਼ੀ ਜਿਹੜੇ ਟਰੇਸ ਕਰ ਲਏ ਨੇ।
ਇਹ ਵਾਰਦਾਤ ਦੇ ਵਿੱਚ ਤਿੰਨ ਦੋਸ਼ੀ ਜਿਹੜੇ ਮੁੱਖ ਸ਼ਾਮਲ ਸੀ, ਕੁਲਵਿੰਦਰ ਸਿੰਘ, ਬਲਜਿੰਦਰ ਸਿੰਘ ਅਤੇ ਦਿਲਪ੍ਰੀਤ ਸਿੰਘ, ਇਹ ਤਿੰਨੇ ਸੇਖੇ ਪਿੰਡ ਦੇ ਰਹਿਣ ਵਾਲੇ ਆ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫਰਦਰ ਇਹਨਾਂ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਅਤੇ ਫਰਦਰ ਜਿਹੜੀ ਹੈ ਤਫਤੀਸ਼ ਕੀਤੀ ਜਾਏਗੀ।
ਸਰ, ਮੇਨ ਕਾਰਨ ਕੀ ਰਿਹਾ ਜੀ?
ਇਹ ਜੀ ਮੇਨ ਕਾਰਨ, ਜਦੋਂ ਇਹ ਮੇਲੇ ਦੇ ਵਿੱਚ ਘੁੰਮ ਰਹੇ ਸੀ, ਇਹ ਪਹਿਲਾਂ ਮੇਨ ਲੜਾਈ ਤੋਂ ਪਹਿਲਾਂ ਥੋੜ੍ਹੀ ਇਹਨਾਂ ਦੀ ਕਹਾ ਸੁਣੀ ਹੋਈ ਸੀ, ਜਿਹਦੇ ਵਿੱਚ ਕਿ ਮ੍ਰਿਤਕ ਜਿਹੜਾ ਹੀਰਾ ਸਿੰਘ ਆ, ਉਹਦਾ ਕਜ਼ਨ ਹੈ ਇੱਕ ਗੁਰਦਾਸ ਸਿੰਘ, ਉਹਦੀ ਲੜਾਈ ਹੋਈ ਸੀ ਇਹ ਸੇਖੇ ਵਾਲੀ ਜਿਹੜੀ ਪਾਰਟੀ ਹੈ ਇਹਦੇ ਵਿੱਚ ਬਲਜਿੰਦਰ ਸਿੰਘ ਦੇ ਨਾਲ। ਜਿਹੜਾ ਬਲਜਿੰਦਰ ਸਿੰਘ ਹੈ, ਇਹਨੇ ਉਹਦੀ ਕੁੱਟਮਾਰ ਕਰਤੀ ਸੀ ਗੁਰਦਾਸ ਸਿੰਘ ਦੀ, ਅਤੇ ਬਾਅਦ ਦੇ ਵਿੱਚ ਜਦੋਂ ਮੇਲਾ ਖਤਮ ਹੋ ਗਿਆ ਸ਼ਾਮ ਨੂੰ, ਅਤੇ ਇਹ ਜਿਹੜਾ ਗੁਰਦਾਸ ਹੈ ਇਹਨੇ ਆਪਣੇ ਨਾਲ ਹੋਰ ਮੁੰਡੇ ਇਕੱਠੇ ਕਰਕੇ ਅਤੇ ਉਹਨਾਂ ਨਾਲ ਦੁਬਾਰਾ ਜਿਹੜਾ ਉਹਨਾਂ ਨਾਲ ਟਾਈਮ ਬੰਨ੍ਹਿਆ ਲੜਨ ਵਾਸਤੇ। ਉਹਦੇ ਵਿੱਚ ਉਸ ਟਾਈਮ 'ਤੇ ਜਿਹੜਾ ਹੀਰਾ ਸਿੰਘ ਹੈ ਉਹ ਵੀ ਉਹਦੇ ਨਾਲ ਆ ਗਿਆ ਸੀ, ਅਤੇ ਜਦੋਂ ਫਿਰ ਲੜਾਈ ਦੁਬਾਰਾ ਹੋਈ ਹੈ, ਜਿਹਦੇ ਵਿੱਚ ਗੁਰਦਾਸ ਸਿੰਘ ਨੇ ਨਾਲ ਜਾ ਕੇ ਲੜਿਆ, ਉੱਥੇ ਇਹ ਜਦੋਂ ਆਪਸ 'ਚ ਲੜੇ ਨੇ ਤਾਂ ਜਿਹੜਾ ਕੁਲਵਿੰਦਰ ਸਿੰਘ ਸੀ ਇਹਦੇ ਕੋਲੇ ਇੱਕ ਖੰਜਰ ਸੀ, ਇਹਨੇ ਉਹ ਖੰਜਰ ਦਾ ਵਾਰ ਹੀਰਾ ਸਿੰਘ ਦੇ ਕਰ ਦਿੱਤਾ, ਜੋ ਉਹਦੀ ਵੱਖੀ ਦੇ ਉੱਤੇ ਵਾਈਟਲ ਪਾਰਟ 'ਤੇ ਲੱਗਿਆ ਅਤੇ ਉਹਦੀ ਮੌਤ ਹੋ ਗਈ ਮੌਕੇ 'ਤੇ।
ਸਰ, ਪਹਿਲਾਂ ਵੀ ਮਾਮਲੇ ਦਰਜ ਹੈਗੇ ਇਹਨਾਂ 'ਤੇ?
ਨਹੀਂ, ਇਹਨਾਂ ਦੇ ਉੱਤੇ ਜੋ ਹੁਣ ਤੱਕ ਚੈੱਕ ਕੀਤਾ ਪਹਿਲਾਂ ਇਹਨਾਂ 'ਤੇ ਕੋਈ ਪਰਚਾ ਦਰਜ ਨਹੀਂ ਹੈਗਾ।
ਇਹ ਸਨ ਡੀਐਸਪੀ ਸਤਵੀਰ ਸਿੰਘ ਬੈਂਸ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।